Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਸਹਿਕਾਰੀ ਬੈਂਕ ਵਿੱਚ ਹੋਏ ਵੱਡੇ ਸਕੈਂਡਲ ਦੀ। ਗੱਲ ਸ਼ੁਰੂ ਹੋਈ ਸੀ ਮੋਹਾਲੀ ਜ਼ਿਲ੍ਹੇ ਤੋਂ ਕਿ ਇੱਥੇ ਅਫਸਰਾਂ ਨੇ ਵੱਡੇ ਘਪਲੇ ਕੀਤੇ ਨੇ, ਪਰ ਗੱਲ ਪੂਰੇ ਪੰਜਾਬ ਤੱਕ ਫੈਲ ਗਈ ਹੈ। ਇਸ ਮਾਮਲੇ ਦੀ ਜਾਂਚ ਹੁਣ ਵਿਜੀਲੈਂਸ ਨੇ ਵੀ ਆਰੰਭ ਕਰ ਦਿੱਤੀ ਹੈ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ, ਜਿਨ੍ਹਾਂ ਨੇ ਸਹਿਕਾਰੀ ਬੈਂਕਾਂ ਵਿੱਚ ਹੋਏ ਘਪਲਿਆਂ ਦੀ ਸ਼ਿਕਾਇਤ ਕੀਤੀ ਸੀ ਤੇ ਮੁੱਦਾ ਵੀ ਉਠਾਇਆ ਸੀ ਤੇ ਪਿਛਲੇ ਦਿਨੀ ਬੈਂਕ ਸਾਹਮਣੇ ਧਰਨਾ ਵੀ ਦਿੱਤਾ ਸੀ। ਇਸ ਮਾਮਲੇ ਦੇ ਵਿੱਚ ਇੱਕ ਮਾਫੀਆ ਬਣਿਆ ਹੋਇਆ, ਮਾਫੀਆ ਨਹੀਂ ਚਾਹੁੰਦਾ ਕਿ ਇਸ ਮਾਮਲੇ ਤੋਂ ਮਿੱਟੀ ਹਟੇ ਤੇ ਦੋਸ਼ੀ ਅੰਦਰ ਜਾਣ। ਪੂਰਾ ਪੂਰਾ ਮਾਮਲਾ ਕੀ ਹੈ, ਗੱਲ ਕਰਾਂਗੇ ਸਤਨਾਮ ਸਿੰਘ ਨਾਲ। ਦਾਊ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਤੇ ਕੋਆਪਰੇਟਿਵ ਬੈਂਕ ਦਾ ਕਿਸ ਤਰ੍ਹਾਂ ਦਾ ਸਕੈਂਡਲ ਆ? ਤੁਸੀਂ ਕਿਹਾ ਪੰਜਾਬ ਲੈਵਲ ਦੀ ਹੈ, ਮੈਨੂੰ ਤਾਂ ਐਸੀ ਇਕੱਲੇ ਮੋਹਾਲੀ ਦੀ ਹੈ।
ਜੀ ਜੀ।
ਤੇ ਕਿਸ ਤਰ੍ਹਾਂ ਦਾ ਸਕੈਂਡਲ ਕੀਤਾ ਹੋਇਆ, ਕਿੰਨੇ ਕੁ ਦਾ ਸਕੈਂਡਲ ਹੈ?
ਦੇਖੋ, ਪਹਿਲੇ ਤਾਂ ਮੈਨੂੰ ਪਤਾ ਨਹੀਂ ਸੀ। ਸਤੰਬਰ ਦੇ ਵਿੱਚ ਅਸੀਂ ਪਹਿਲੀ ਪ੍ਰੈਸ ਕਾਨਫਰੰਸ ਕੀਤੀ, ਬੈਂਕ ਦੇ ਅੱਗੇ ਪ੍ਰੋਟੈਸਟ ਕੀਤਾ। ਉਸ ਤੋਂ ਥੋੜ੍ਹੀ ਦੇਰ ਪਹਿਲੇ ਪਤਾ ਲੱਗਿਆ ਸੀ ਕਿ ਇੱਕ ਮਾਜਰੀ ਬਲਾਕ ਹੈ ਨਿਊ ਚੰਡੀਗੜ੍ਹ 'ਚ, ਮੋਹਾਲੀ ਜ਼ਿਲ੍ਹੇ ਦੇ ਵਿੱਚ। ਮਾਜਰੀ ਦਾ ਜਿਹੜਾ ਬੈਂਕ ਬ੍ਰਾਂਚ ਹੈ, ਉੱਥੇ ਦਾ ਮੈਨੇਜਰ ਲਗਭਗ 6-7 ਕਰੋੜ ਦਾ ਗਬਨ ਕਰ ਗਿਆ। ਗਬਨ ਕੀ ਹੈ? ਜਿਹੜੇ ਕਿਸਾਨਾਂ ਨੇ ਜ਼ਮੀਨਾਂ ਦੇ ਪੈਸੇ ਮਿਲੇ ਆ, ਇੱਥੇ ਰੇਟ ਮਹਿੰਗੇ ਹੋ ਗਏ ਜ਼ਮੀਨਾਂ ਦੇ, 5 ਕਰੋੜ 7 ਕਰੋੜ ਦਾ ਕਿੱਲਾ ਹੋ ਗਿਆ। ਜਿਹੜੇ ਪੈਸੇ ਮਿਲੇ ਆ, FD ਕਰਾਈ, ਉਹ FD ਕੱਢ ਕੇ ਖਾ ਗਏ, ਲੋਕਾਂ ਦੇ ਖਾਤੇ 'ਚੋਂ ਪੈਸੇ ਕੱਢ ਕੇ ਖਾ ਗਏ। ਤੇ ਫਿਰ ਉਹ 7 ਕਰੋੜ ਦੇ ਨੇੜੇ ਤੇੜੇ ਘਪਲਾ ਹੋਇਆ, ਉਹ 'ਚ FIR ਵੀ ਦਰਜ ਹੋ ਗਈ। FIR ਦਰਜ ਹੋਈ ਜ਼ਿਲ੍ਹਾ ਮੈਨੇਜਰ ਦੇ ਖਿਲਾਫ, ਜਿਹੜਾ ਬ੍ਰਾਂਚ ਮੈਨੇਜਰ ਸੀ। ਉਹਦਾ ਪਤਾ ਕਿਵੇਂ ਲੱਗਿਆ? ਪਤਾ ਹੀ ਨਹੀਂ ਲੱਗਿਆ 15 ਸਾਲ ਵੀ 15 ਸਾਲ ਤੋਂ ਘਪਲਾ ਚੱਲ ਰਿਹਾ ਸੀ। ਉਸੇ ਮੈਨੇਜਰ ਦੀ ਬਦਲੀ ਹੋ ਗਈ ਘੜੂਆਂ ਬ੍ਰਾਂਚ ਦੇ ਵਿੱਚ। ਸੇਮ ਘਪਲਾ ਉਹਨੇ ਘੜੂਆਂ ਬ੍ਰਾਂਚ ਕਰ ਲਿਆ, ਲੋਕਾਂ ਦੇ ਪੈਸੇ ਕੱਢ ਕੇ ਖਾ ਗਿਆ। ਤੇ ਜਦੋਂ ਕਿਸੇ ਹੋਰ ਅਫਸਰਾਂ ਨੇ ਇਨਕੁਆਇਰੀ ਕੀਤੀ, ਪਤਾ ਲੱਗ ਗਿਆ, ਤਾਂ ਉਸਨੇ ਘੜੂਆਂ ਬ੍ਰਾਂਚ ਪੈਸੇ ਜਮ੍ਹਾਂ ਕਰਵਾ ਦਿੱਤੇ। ਇੱਕ ਨਹੀਂ, ਬਹੁਤ ਸਾਰੇ ਦਰਜਨਾਂ ਖਾਤੇ ਹੋਣਗੇ।
ਤੇ ਮਾਜਰੀ ਬਲਾਕ ਦੀ ਥਾਂ ਤੇ ਘੜੂਏ ਕਰਾਤੇ, ਮਾਜਰੀ ਵਾਲਾ ਸਕੈਂਡਲ ਦਬਿਆ ਪਿਆ ਸੀ।
ਨਾ ਨਾ ਨਾ, ਘੜੂਏ ਅਲੱਗ ਸਕੈਂਡਲ ਕਰ ਗਿਆ।
ਘੜੂਏ ਦੇ ਕਰਾਤੇ ਇਕੱਲੇ।
ਘੜੂਏ ਸਕੈਂਡਲ ਕਰਕੇ ਜਦੋਂ ਪਤਾ ਲੱਗਿਆ, ਉਦੋਂ ਤੱਕ ਮਾਜਰੀ ਦਾ ਪਤਾ ਨਹੀਂ ਸੀ। ਜਦੋਂ ਘੜੂਏ ਸਕੈਂਡਲ ਕਰ ਗਿਆ, ਸਕੈਂਡਲ ਵਾਲੇ ਪੈਸੇ ਜਮ੍ਹਾਂ ਕਰਵਾ ਦਿੱਤੇ ਤੇ ਅਫਸਰਾਂ ਨੇ ਮਾਮਲਾ ਦੱਬ ਲਿਆ, ਤਾਂ ਜਿਹੜੇ ਅਫਸਰਾਂ ਨੇ ਇਨਕੁਆਇਰੀ ਕੀਤੀ ਸੀ, ਉਹ ਰਿਟਾਇਰ ਹੋ ਗਿਆ ਅੱਜ ਕੱਲ੍ਹ। ਉਹਨਾਂ ਨੇ ਫਿਰ ਪੁੱਛਿਆ ਵੀ ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਸੋਚਿਆ ਵੀ ਪਿਛਲੇ ਬੈਂਕ ਦੀ ਖੋਜਬੀਨ ਕਰੀਏ। ਜਦੋਂ ਪਿਛਲੇ ਬੈਂਕ ਦੀ ਖੋਜਬੀਨ ਕੀਤੀ ਤਾਂ ਪਤਾ ਲੱਗਿਆ ਵੀ ਜਿਹੜੇ ਘੜੂਏ ਜਮ੍ਹਾਂ ਕਰਾਏ, ਉੱਥੋਂ ਹੀ ਜਿਹੜੇ ਠੱਗੀ ਮਾਰੀ ਸੀ ਉਹ ਕਰਾ ਗਿਆ। ਹਾਂ, ਥੋੜੇ ਜਿਹੇ ਉਹ ਸੀ, ਥੋੜੇ ਜਿਹੇ ਹੋਰ ਸੀ, ਉਹ ਕਰਾ ਗਿਆ ਵੀ ਉਹਨੂੰ ਲੱਗਦਾ ਸੀ ਵੀ ਪਿੱਛੇ ਚੱਕਿਆ ਨਹੀਂ ਜਾਏਗਾ ਮਾਮਲਾ। ਉਦੋਂ ਫਿਰ ਇੱਕ FIR ਦਰਜ ਹੋਈ। ਉਹਨੇ ਕੁਝ ਪ੍ਰਾਪਰਟੀ ਡੀਲਰਾਂ ਨਾਲ ਮਿਲ ਕੇ ਪੈਸੇ ਲਗਾਏ ਹੋਏ ਸੀ। ਉਹ FIR Jasvir Singh manager ਦੇ ਉੱਤੇ ਹੋ ਗਈ, ਦੋ ਬੰਦੇ ਹੋਰ ਸੀ। ਹੁਣ ਮੇਰੇ ਕੋਲ ਜਦੋਂ ਮਾਮਲਾ ਪਹੁੰਚਿਆ, ਇਹ ਪਹੁੰਚ ਗਿਆ, ਉੱਥੇ ਕਿਸਾਨ ਜਥੇਬੰਦੀ ਹੈ ਲੋਕ ਹਿੱਤ ਮਿਸ਼ਨ ਕਮੇਟੀ ਨਵੇਂ ਚੰਡੀਗੜ੍ਹ 'ਚ ਮਾਜਰੀ ਦੀ, ਉਹਨਾਂ ਨੇ ਪ੍ਰੋਟੈਸਟ ਕੀਤਾ, ਮੈਂ ਵੀ ਉਹਨਾਂ ਦੀ ਸਪੋਰਟ ਕੀਤੀ, ਪਰ ਕਿਸਾਨਾਂ ਨਾਲ ਜਿਹੜੀ ਠੱਗੀ, ਉਹਨਾਂ ਨੂੰ ਪੈਸੇ ਨਹੀਂ ਮਿਲੇ। ਸਾਲ ਡੇਢ ਸਾਲ ਹੋ ਗਿਆ। ਚਲੋ ਸਾਡੇ ਦੋਸਤ ਆ, ਅਸੀਂ ਧਰਨੇ ਪ੍ਰਦਰਸ਼ਨ ਇਕੱਠੇ ਕਰਦੇ ਹਾਂ, ਸੰਘਰਸ਼ ਇਕੱਠੇ ਕਰਦੇ ਹਾਂ, ਸਾਰੀ ਗੱਲਬਾਤ ਪਹੁੰਚੀ। ਫਿਰ ਅਸੀਂ ਆਪਣੀ ਟੀਮ ਨੂੰ ਲਗਾਇਆ ਇਨਵੈਸਟੀਗੇਸ਼ਨ ਕਰਨ ਦੇ, ਪੰਜਾਬ ਅਗੇਂਸਟ ਕਰਪਸ਼ਨ ਦੀ ਟੀਮ ਨੂੰ, ਤੇ ਸਾਡੇ ਕੋਲ ਬਹੁਤ ਸਾਰੇ ਪੇਪਰ ਇਕੱਠੇ ਹੋ ਗਏ।
ਫਿਰ ਉਹਨਾਂ ਦਿਨਾਂ ਦਰਮਿਆਨ ਜਦੋਂ ਮੈਂ ਸ਼ਿਕਾਇਤ ਕਰ ਦਿੱਤੀ, ਫਿਰ ਆਪਣੇ ਵੱਲੋਂ ਅਸੀਂ ਸ਼ਿਕਾਇਤ, ਮੈਂ ਜਦੋਂ ਮੁੱਖ ਮੰਤਰੀ ਸਾਹਿਬ ਨੂੰ, ਵਿਜੀਲੈਂਸ ਬਿਊਰੋ ਨੂੰ ਸ਼ਿਕਾਇਤ ਕਰ ਦਿੱਤੀ, ਤਾਂ ਫਿਰ ਮੇਰੇ ਕੋਲ ਹੋਰ ਬੈਂਕ ਦਾ ਰਿਕਾਰਡ ਮਿਲਿਆ। ਬੈਂਕ ਦਾ ਜਿਹੜਾ ਅਫਸਰ ਹੈ, ਆਡਿਟ ਅਫਸਰ, ਆਡਿਟ ਅਫਸਰ ਨੇ ਇੱਕ ਰਿਪੋਰਟ ਬਣਾਈ। ਉਹਦੇ ਵਿੱਚ ਲਿਖਿਆ ਕਿ ਜਸਵੀਰ ਸਿੰਘ ਤਾਂ ਦੋਸ਼ੀ ਹੈ ਹੀ ਹੈ, ਇਹਦੀ ਸੀਨੀਅਰ ਬੌਸ ਜਿਹੜੀ ਹੈ ਉਹ ਵੀ ਦੋਸ਼ੀ ਹੈ, ਕਿਉਂਕਿ ਉਹਨੇ ਬੈਂਕਿੰਗ ਦੇ ਜਿਹੜੇ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਇੱਕ ਬ੍ਰਾਂਚ ਦੇ ਵਿੱਚ ਇੱਕ ਅਫਸਰ 3 ਸਾਲ ਲਈ ਰਹਿ ਨਹੀਂ ਸਕਦਾ। 3 ਸਾਲ ਤੋਂ ਬਾਅਦ ਉਹ 15 ਸਾਲ ਸਿਆਲਵਾ ਮਾਜਰੀ ਬ੍ਰਾਂਚ ਟਿਕਿਆ ਰਿਹਾ। ਉਹ ਟਿਕਣ ਦਾ ਕਾਰਨ ਇਹ ਹੈ ਕਿ ਉਹਦੀ ਸੀਨੀਅਰ ਅਫਸਰ ਨਾਲ ਸਾਂਠ-ਗੰਢ ਹੁੰਦੀ ਹੈ। ਫਿਰ ਇਹ ਵੀ ਗੱਲ ਪਤਾ ਲੱਗੀ, ਉਹਦਾ ਨਾਮ ਪ੍ਰਗਤੀ ਜੱਗਾ ਹੈ, ਮੈਂ ਉਹਦਾ ਨਾਮ ਇਸ ਕਰਕੇ ਲੈ ਰਿਹਾ, ਉਹਦੀ ਇੱਥੇ ਬਾਅਦ ਚ ਉਹ ਵੀ ਘਪਲੇ ਦੇ ਸ਼ਿਕਾਰ ਸੀ, ਘਪਲੇ ਦੇ ਸ਼ਿਕਾਰ ਨਹੀਂ, ਘਪਲਾ ਕਰਨ ਦੇ ਮਾਹਰ ਸੀ। ਉਹਦੇ ਉੱਪਰ ਚੀਫ ਆਡਿਟ ਹੈ, ਚੀਫ ਆਡਿਟ ਅਫਸਰ ਮਨੀਲਾ ਭਾਂਬਰੀ ਉਹਦਾ ਨਾਮ ਹੈ, ਜਿਹੜੀ ਪੂਰੇ ਕੋਆਪਰੇਟਿਵ ਬੈਂਕਾਂ ਦੀ ਆ, ਇਸ ਡਿਪਾਰਟਮੈਂਟ ਦੀ ਹੈੱਡ ਹੈ ਇਸ ਸਮੇਂ, ਤੇ ਉਹਦੀ ਵੀ ਇਨਵੋਲਵਮੈਂਟ ਮੈਨੂੰ ਦੱਸੀ ਗਈ। ਫਿਰ ਜਦੋਂ ਅਸੀਂ ਸ਼ਿਕਾਇਤ ਕੀਤੀ, ਉਸ ਤੋਂ ਬਾਅਦ ਜਿਹੜੀ ਰਿਪੋਰਟ 'ਚ ਪ੍ਰਗਤੀ ਜੱਗਾ ਦਾ ਨਾਮ ਹੈ, ਉਸ ਨੂੰ ਮੋਹਾਲੀ ਜ਼ਿਲ੍ਹੇ ਦਾ ਐਮਡੀ ਬਣਾ ਕੇ ਮੋਹਾਲੀ 2 ਫਿਰ ਬ੍ਰਾਂਚ ਬਿਠਾ ਦਿੱਤਾ ਗਿਆ।
ਓਕੇ, ਦੁੱਧ ਦੀ ਰਾਖੀ ਬਿੱਲੀ ਬਿਠਾ।
ਹਾਂ, ਸਾਨੂੰ ਗੁੱਸਾ ਚੜਿਆ ਫਿਰ, ਤੇ ਤਾਂ ਹੀ ਅਸੀਂ ਫਿਰ ਬੈਂਕ ਦੇ ਅੱਗੇ ਪਹਿਲੀ ਵਾਰੀ ਪ੍ਰੋਟੈਸਟ ਕੀਤਾ ਕਿ ਜਿਹੜੀ ਦੋਸ਼ੀ ਹੈ ਰਿਪੋਰਟ ਦੇ ਵਿੱਚ, ਉਹ ਤਾਂ ਗੱਲ ਬਾਹਰ ਨਹੀਂ ਆਈ ਸੀ ਕਿ ਜਿਹੜੀ ਆਡਿਟ ਅਫਸਰਾਂ ਨੇ ਦੋਸ਼ੀ ਲਿਖਿਆ ਗਿਆ ਪ੍ਰਗਤੀ ਜੱਗਾ, ਜਿਹਦੇ ਖਿਲਾਫ ਐਕਸ਼ਨ ਹੋਣਾ ਬਣਦਾ, ਤੁਸੀਂ ਉਹਨੂੰ ਜ਼ਿਲ੍ਹੇ ਦਾ ਮੈਨੇਜਰ ਕਿਵੇਂ ਬਣਾਤਾ, ਹੈੱਡ ਕਿਵੇਂ ਬਣਾਤਾ?
ਠੀਕ ਹੈ, ਪਰ ਇਹ ਵੀ ਦੱਸੋ, 5 ਕਰੋੜ ਦੀ ਤੁਸੀਂ ਗੱਲ ਕੀਤੀ ਹੈ ਹੋਰ ਵੀ ਕੋਈ ਮੇਨਟੇਨੈਂਸ ਦੇ ਜਿਹੜੇ ਘਪਲੇ ਆ, ਕੋਈ ਕਿਸ ਤਰ੍ਹਾਂ ਦੇ ਘਪਲੇ ਆ, ਫਿਰ ਪੰਜਾਬ ਲੈਵਲ ਤੇ ਕਿਵੇਂ ਫੈਲਿਆ ਹੋਇਆ ਘਪਲਾ?
ਜੀ, ਜਿਹੜੀ ਫਿਰ ਅਸੀਂ ਪ੍ਰੋਟੈਸਟ ਕੀਤਾ, ਉਦੋਂ ਅਸੀਂ ਫਿਰ ਇਹ ਵੀ ਬੋਲਿਆ ਕਿ ਕੱਲਾ ਇਹ ਮੋਹਾਲੀ ਜ਼ਿਲ੍ਹੇ ਦੀ ਸਿਆਲਵਾ ਮਾਜਰੀ ਬ੍ਰਾਂਚ ਦਾ ਨਹੀਂ ਹੈ, ਮੋਹਾਲੀ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਪਿੰਡਾਂ 21 ਸੰਸਥਾਵਾਂ ਹੋਰ ਹੈ, 21 ਬ੍ਰਾਂਚਾਂ ਹੋਰ ਹੈ ਪਿੰਡ ਲੈਵਲ ਦੀਆਂ। ਉਹਨਾਂ ਵਿੱਚ ਪਿੰਡ ਲੈਵਲ ਤੇ ਸ਼ਹਿਰ ਮੋਹਾਲੀ ਦੇ ਵੀ ਜਿੱਦਾਂ 10 ਫੇਜ਼ ਦੇ ਜਾਂ ਹੋਰ, ਉਹਨਾਂ ਦੇ ਫਰਨੀਚਰ ਖਰੀਦਣ ਦਾ, ਰੈਨੋਵੇਸ਼ਨ ਕਰਨ ਦਾ ਵੱਡੇ ਲੈਵਲ ਤੇ ਘਪਲਾ ਹੋਇਆ।
ਕਿੰਨੇ ਕਰੋੜ ਦਾ ਹੋਇਆ?
ਉਹ ਤਾਂ ਜਿਹੜੇ ਮੇਰੇ ਕੋਲ ਰਿਪੋਰਟ ਸੀ 53 ਲੱਖ ਜਾਂ 55 ਲੱਖ ਦੀ ਸੀ। ਉਹ ਘਪਲਾ 2018 ਤੋਂ ਲੈ ਕੇ ਚੱਲਦਾ ਰਿਹਾ, ਉਹ ਵੀ ਦੱਬ ਲਿਆ ਗਿਆ। ਫਿਰ ਕੱਲਾ ਇਹੀ ਘਪਲਾ ਨਹੀਂ, ਇੱਕ ਤੀਜਾ ਬ੍ਰਾਂਚ, ਤੀਜਾ ਹੋਰ ਘਪਲਾ ਆ ਗਿਆ, ਜਿਹੜਾ ਮੋਹਾਲੀ ਦਾ ਮਿਲਕ ਪਲਾਂਟ ਹੈ, ਵੇਰਕਾ ਮਿਲਕ ਪਲਾਂਟ ਹੈ, ਉੱਥੇ ਬੈਂਕ, ਉੱਥੇ ਬ੍ਰਾਂਚ ਹੈਗੀ ਹੈ। ਉੱਥੇ ਕੀ ਹੋਇਆ ਕਿ ਇੱਕ ਪ੍ਰੀਤ ਸਿਟੀ ਬਿਲਡਰ ਹੈ ਮੋਹਾਲੀ ਦਾ ਡਿਫਾਲਟਰ, ਉਹਦੀ ਪ੍ਰੋਜੈਕਟ ਦੇ ਵਿੱਚ ਹੋਮ ਲੋਨ ਵੰਡ ਦਿੱਤੇ ਗਏ। ਤੇ ਹੋਮ ਲੋਨ ਵੀ ਉੱਥੇ ਦਿੱਤਾ ਜਿਹੜਾ ਪਲਾਟ ਹੈ ਹੀ ਨਹੀਂ।
ਅੱਛਾ।
ਹੁਣ ਕੱਲ ਨੂੰ ਜੇ ਲੋਨ ਦਾ ਡਿਫਾਲਟ ਹੋ ਗਿਆ ਤਾਂ ਰਿਕਵਰੀ ਕਿਵੇਂ ਕਰੇਗਾ ਬੈਂਕ?
ਪਲੱਜ ਕਿਵੇਂ ਕਰੇਗੀ ਭਲਾ?
ਪਲੱਜ ਕਿਵੇਂ ਕਰੇਗਾ? ਫਿਰ ਬਾਅਦ ਚ ਹਾਲੇ ਮੈਨੂੰ ਕਲੀਅਰ ਨਹੀਂ ਹੈ, ਇਹ ਪਤਾ ਲੱਗਿਆ ਹੋਮ ਲੋਨ ਵੀ ਵਾਪਸ ਜਮ੍ਹਾਂ ਕਰਵਾ ਦਿੱਤਾ ਗਿਆ। ਇਹ ਤਿੰਨਾਂ ਦੀ ਮੈਂ ਸ਼ਿਕਾਇਤ ਫਿਰ ਅਲੱਗ ਕੀਤੀ ਸੀ। ਜਦੋਂ ਫਿਰ ਰੌਲਾ ਪੈ ਗਿਆ, ਫਿਰ ਆਪਣੇ ਕੋਲ ਹੋਰ ਅਫਸਰ ਜਾਂ ਸਾਡੇ ਜਿਹੜੇ ਹੋਰ ਸੰਪਰਕ ਹੈ, ਜਿਹੜੇ ਸਾਡੇ ਤੇ ਭਰੋਸਾ ਕਰਦੇ ਆ ਕਿ ਅਸੀਂ ਮਾਮਲੇ ਨੂੰ ਹਾਈਲਾਈਟ ਕਰਾਂਗੇ, ਸੈਟਿੰਗ ਨਹੀਂ ਕਰਾਂਗੇ, ਫਿਰ ਆਇਆ ਕਿ ਇਕੱਲਾ ਸਿਰਫ ਮੋਹਾਲੀ ਜ਼ਿਲ੍ਹੇ ਦਾ ਨਹੀਂ ਜੀ, ਇਹ ਇੱਕ ਰਿਪੋਰਟ ਨੇ ਜੁਲਾਈ 2024 ਦੀ ਮੈਨੂੰ ਦਿੱਤੀ ਕਿਸੇ ਬੈਂਕ ਦੇ ਕਿਸੇ ਸੂਤਰ ਨੇ ਕਿ ਪੰਜਾਬ ਦੇ 19 ਜ਼ਿਲ੍ਹਿਆਂ ਇੱਕ ਅਪੈਕਸ ਹੈ ਚੰਡੀਗੜ੍ਹ ਹੈੱਡ ਆਫਿਸ ਨੂੰ ਕਹਿੰਦੇ, 20 ਜ਼ਿਲ੍ਹਿਆਂ ਦੀਆਂ 90 ਬ੍ਰਾਂਚਾਂ ਦੇ ਵਿੱਚ 98 ਕਰੋੜ 55, 56 ਲੱਖ ਤੋਂ ਲੈ 55, 56 ਲੱਖ 16 ਹਜ਼ਾਰ ਦਾ ਘਪਲਾ ਉਹਨੇ ਦੱਸਿਆ।
100 ਕਰੋੜ ਹੀ ਮੰਨ ਲਈਏ, ਕਈ ਵਾਰੀ ਕੁਝ ਗੱਲਾਂ ਉਜਾਗਰ ਨਹੀਂ ਹੁੰਦੀਆਂ।
ਹਾਂ, 100 ਕਰੋੜ ਦਾ ਘਪਲਾ ਉਹ ਹੈ। ਇਹ ਤਾਂ ਹੈਗਾ ਜਿਹੜਾ ਬੈਂਕ ਦੀ ਇੰਟਰਨਲ ਇਨਕੁਆਇਰੀ ਨੇ ਅੰਦਰ ਹੀ ਅੰਦਰ ਸਰਕੂਲੇਟ ਹੈ, ਬਾਹਰ ਕਦੇ ਗੱਲ ਨਹੀਂ ਆਈ।
ਸਾਬਤ ਓਕੇ।
ਹੁਣ ਇਹਦੇ ਵਿੱਚ ਕੀ ਹੁੰਦਾ, ਇੱਦਾਂ ਦੀ ਜਾਂਚ ਦੇ ਵਿੱਚ, ਇੱਦਾਂ ਦੇ ਘਪਲਿਆਂ 'ਚ ਬੈਂਕ ਦੇ ਅਫਸਰ ਇਹ ਘਪਲੇ ਨੂੰ ਅੰਦਰੋਂ ਅੰਦਰ ਦੱਬ ਲੈਂਦੇ ਆ, ਪਰਚੇ ਨਹੀਂ ਹੁੰਦੇ, ਸ਼ਿਕਾਇਤ ਨਹੀਂ ਕੀਤੀ ਜਾਂਦੀ, ਤੇ ਜਿਹੜੇ ਇਨਕੁਆਇਰੀ ਅਫਸਰ ਹੈ, ਆਡਿਟ ਅਫਸਰ ਹੈ ਸੀਨੀਅਰ, ਉਹ ਜੂਨੀਅਰ ਅਫਸਰਾਂ ਨੂੰ ਦਬਾਅ ਪਾਉਂਦੇ। ਹੁਣ ਦਬਾਅ ਦੀ ਸ਼ਿਕਾਇਤ ਵੀ ਮੈਂ ਕੀਤੀ, ਉਹ ਸ਼ਿਕਾਇਤ ਦਾ ਹਿੱਸਾ ਸੀ ਜਿਹੜੀ ਪ੍ਰਗਤੀ ਜੱਗਾ ਦਾ ਨਾਮ ਆਉਣਾ ਚਾਹੀਦਾ। ਜਦੋਂ ਆਡਿਟ ਅਫਸਰਾਂ ਨੇ ਰਿਪੋਰਟ ਬਣਾ ਕੇ ਭੇਜੀ ਕਿ ਸਿਆਲਬਾ ਮਾਜਰੀ ਬ੍ਰਾਂਚ ਦਾ ਮੈਨੇਜਰ ਨਹੀਂ ਇਕੱਲਾ ਦੋਸ਼ੀ, ਉਹਦੀ ਬੌਸ ਪ੍ਰਗਤੀ ਜੱਗਾ ਵੀ ਦੋਸ਼ੀ ਹੈ, ਤਾਂ ਉਹਦੀ ਸੀਨੀਅਰ ਆਡਿਟ ਅਫਸਰ ਮਨੀਲਾ ਭਾਂਬਰੀ ਨੇ ਚਿੱਠੀਆਂ ਲਿਖੀਆਂ, ਚਾਰ ਚਿੱਠੀਆਂ, ਕਿ ਤੁਸੀਂ ਆਪਣੀ ਰਿਪੋਰਟ ਨੂੰ ਦਰੁਸਤ ਕਰਕੇ ਮੈਨੂੰ ਭੇਜੋ, ਤੇ ਨਾਲ ਸਿੱਧੀ ਤੌਰ ਤੇ ਲਿਖਿਆ ਪ੍ਰਗਤੀ ਜੱਗਾ ਦਾ ਨਾਮ ਕੱਢ ਕੇ ਭੇਜੋ। ਜਿਹੜੀ ਪ੍ਰਗਤੀ ਜੱਗਾ, ਜਿਹੜੇ ਆਡਿਟ ਅਫਸਰਾਂ ਦੀ ਰਿਪੋਰਟਾਂ ਮੈਂ ਪੜ੍ਹੀਆਂ, ਉਹਦੇ ਵਿੱਚ ਸਿਆਲਬਾ ਮਾਜਰੀ ਬ੍ਰਾਂਚ ਦੇ ਬੈਂਕ ਮੈਨੇਜਰ ਦਾ ਨਾਮ ਨਹੀਂ, ਹੋਰ ਬੰਦਿਆਂ ਦਾ ਨਾਮ FIR ਤਾਂ ਹੈਗਾ, ਇਨਕੁਆਇਰੀ ਰਿਪੋਰਟ 'ਚ ਪ੍ਰਗਤੀ ਜੱਗਾ ਦਾ ਨਾਮ ਹੈ। ਤਾਂ ਪ੍ਰਗਤੀ ਜੱਗਾ ਨੂੰ ਬਚਾਉਣ ਵਾਸਤੇ ਐਂਡ the senior audit ਅਫਸਰ ਜਿਹੜੀ ਪੰਜਾਬ ਲੈਵਲ ਦੀ, ਜਿਹਨੇ ਅਰਬਾਂ ਰੁਪਏ ਦੇ ਬਿਜ਼ਨਸ ਦੀ ਹੈੱਡ ਹੈ, ਜਿਹਨੇ ਘਪਲੇ ਫੜਨੇ ਆ, ਉਹਨੇ ਚਾਰ ਵਾਰ ਅਲੱਗ-ਅਲੱਗ ਚਿੱਠੀਆਂ ਲਿਖ ਕੇ ਦਬਕੇ ਮਾਰੇ ਜੂਨੀਅਰ ਅਫਸਰਾਂ ਨੂੰ ਕਿ ਪ੍ਰਗਤੀ ਜੱਗਾ ਦਾ ਨਾਮ ਕੱਢੋ, ਆਪਣੀ ਰਿਪੋਰਟ ਨੂੰ ਦਰੁਸਤ ਕਰਕੇ ਸਾਨੂੰ ਉੱਪਰ ਇਨਫੋਰਮ ਕਰੋ।
ਓਕੇ,
ਚਲੋ ਹੁਣ ਕੱਢਿਆ ਨਹੀਂ ਅਫਸਰਾਂ ਨੇ, ਨੌਕਰੀ ਦਾ ਖਤਰਾ ਹੁੰਦਾ ਜਾਂ ਕੱਢਣਾ ਨਹੀਂ ਚਾਹੁੰਦੇ ਸੀ, ਤੇ ਉਹ ਕੱਢੀ ਨਹੀਂ ਗਈ। ਉਹ ਤੋਂ ਪਹਿਲਾਂ ਹੀ ਉਹਨੂੰ ਇੱਥੇ ਲਗਾਤਾ। ਫਿਰ ਅਸੀਂ ਮਾਮਲਾ ਹਾਈਲਾਈਟ ਕੀਤਾ ਸੀ। ਫਿਰ ਸਾਡੇ ਕੋਲ ਹੋਰ ਅਫਸਰਾਂ ਦੇ ਰਿਕਾਰਡ ਆਇਆ ਕਿ ਇਹ ਤਾਂ 100 ਕਰੋੜ ਦਾ ਇੱਕ ਘਪਲਾ ਹੈ। ਇੱਕ ਹੁਣੇ ਮੇਰੇ ਕੋਲ ਘਪਲਾ ਆਇਆ, ਸੇਮ ਜਿੱਦਾਂ ਸਿਆਲਬਾ ਮਾਜਰੀ ਬ੍ਰਾਂਚ ਦਾ ਘਪਲਾ, ਐਦਾਂ ਦੋ ਤਿੰਨ ਜ਼ਿਲ੍ਹੇ 'ਚ ਹੋਰ ਹੈ। ਹੁਣੇ ਨਵਾਂ ਘਪਲਾ ਜਿਹੜਾ ਬੈਂਕ ਨੂੰ ਹਾਲੇ ਤੱਕ ਪਤਾ ਨਹੀਂ ਹੈ, ਉਹ ਮੇਰੇ ਕੋਲ ਸੰਗਰੂਰ ਦਾ ਆਇਆ ਹੁਣੇ ਥੋੜ੍ਹੀ ਦੇਰ ਪਹਿਲਾਂ।
ਠੀਕ ਹੈ।
ਇਹ ਸਾਰੀ ਫਿਰ ਇਹਦੇ ਵਿੱਚ ਨੁਕਸ ਹੈ, ਕਿਉਂਕਿ ਇਹ ਰਿਜ਼ਰਵ ਬੈਂਕ ਆਫ ਇੰਡੀਆ ਦੇ ਅੰਡਰ ਨਹੀਂ ਆਉਂਦਾ ਬੈਂਕ। ਇਹ ਕੋਆਪਰੇਟਿਵ ਬੈਂਕ ਦਾ ਅਲੱਗ ਕਾਨੂੰਨ ਹੈ। IPC ਦੀ ਜਿਹੜੀ ਇੰਡੀਅਨ ਪੀਨਲ ਕੋਡ ਦੀ ਧਾਰਾਵਾਂ ਹੈ, ਉਹ ਲਗਾਈਆਂ ਨਹੀਂ ਜਾਂਦੀਆਂ ਜਦੋਂ ਤੱਕ ਇਹ ਬੈਂਕ ਦੇ ਅਫਸਰ ਨੀਚੇ ਇਨਫੋਰਮ ਨਹੀਂ ਕਰਦੇ, ਪੁਲਿਸ ਨੂੰ ਸ਼ਿਕਾਇਤ ਨਹੀਂ ਦਿੰਦੇ, ਹੁੰਦੀ ਨਹੀਂ।
ਓਕੇ।
ਹੁਣ ਜਿਹੜਾ ਕੋਆਪਰੇਟਿਵ ਵਿਭਾਗ ਹੈ, ਇਹਦੇ ਜਿਹੜੇ MD ਹੈ, IAS ਅਫਸਰ, ਉਹ ਤਾਂ ਸਾਲ 6 ਮਹੀਨੇ 2 ਸਾਲ ਦੇ ਮਹਿਮਾਨ ਹੈ, ਤੇ ਜਿਹੜੇ ਬੈਂਕ ਦੇ ਵਿੱਚ ਅਫਸਰ ਹੈ, ਇਹ ਦੱਬ ਕੇ ਘਪਲਾ ਕਰਦੇ। ਸਿਆਸੀ ਪੋਸਟਾਂ ਜਿਹੜੇ ਚੇਅਰਮੈਨ ਲਗਾ ਦਿੰਦੇ ਜ਼ਿਲ੍ਹਿਆਂ ਦੇ, ਉਹਨਾਂ ਦੇ ਮੰਤਰੀਆਂ ਸੰਤਰੀਆਂ ਦਾ ਸਾਂਠ ਗਾਂਠ, ਤੇ ਇਹ ਮੰਤਰੀਆਂ ਸੰਤਰੀਆਂ ਰਾਹੀਂ ਸੀਨੀਅਰ ਅਫਸਰ ਦੱਬ ਕੇ ਘਪਲਾ ਕਰਕੇ ਸਾਰੇ ਘਪਲਿਆਂ ਨੂੰ ਦਬਾਉਂਦੇ ਰਹੇ ਹੈ।
ਤੇ ਵਿਜੀਲੈਂਸ ਹੁਣ ਜਿਹੜੀ ਜਾਂਚ ਹੈ ਉਹ ਕਿੱਥੇ ਪਹੁੰਚੀ ਹੈ?
ਇਹ ਮੇਰੀ ਸ਼ਿਕਾਇਤ ਸੀ ਜੀ। ਇੱਕ ਵੱਡੀ ਡਿਵੈਲਪਮੈਂਟ ਇਹਦੀ ਹੋਈ, ਮੈਂ ਫੇਰ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਗਿਰੀਸ਼ ਦਿਆਲਨ IAS ਅਫਸਰ ਦਾ। ਜਦੋਂ ਇਹ ਮਾਮਲੇ 'ਚ ਬਾਰ-ਬਾਰ ਅਸੀਂ ਮੀਡੀਆ 'ਚ ਬੋਲੇ, ਗੱਲਾਂ ਬਾਤਾਂ ਦੱਸੀਆਂ ਕਿ ਇਸ ਬੈਂਕ 'ਚ ਇਹ ਇਹ ਨੁਕਸ ਹੈ, ਉਹ ਸਰਕਾਰ ਦੇ ਧਿਆਨ 'ਚ ਅਸੀਂ ਲੈ ਕੇ ਆਏ ਤੇ ਉਹਨਾਂ ਨੁਕਸਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਨਵੀਂ ਨੋਟੀਫਿਕੇਸ਼ਨ ਕੀਤੀ ਹੈ ਪੰਜਾਬ ਸਰਕਾਰ ਨੇ ਕਿ ਹੁਣ ਜਿਹੜੇ ਘਪਲਿਆਂ ਦੀ ਸ਼ਿਕਾਇਤ ਸਿੱਧੀ ਵਿਜੀਲੈਂਸ ਬਿਊਰੋ ਜਾਂਚ ਕਰੇਗੀ ਤੇ ਪਰਚਾ ਦਰਜ ਹੋਏਗਾ।
ਓਕੇ।
ਇਹ ਇੱਕ ਵੱਡੀ ਡਿਵੈਲਪਮੈਂਟ ਹੈ। ਦੂਜਾ ਜਿਹੜਾ ਕੋਆਪਰੇਟਿਵ ਵਿਭਾਗ ਹੈ, ਇਹਦਾ ਇੱਕ MD ਜਿਹੜਾ ਹੈ, ਉਹ ਇਨਕੁਆਇਰੀ ਕਰਕੇ ਦੋਸ਼ੀ ਸਾਬਤ ਕਰ ਦਿੰਦਾ ਕਿਸੇ ਨੂੰ, ਤਾਂ ਉਹਦੀ ਅਪੀਲ ਇੱਕ ਹੋਰ ਸੀਨੀਅਰ ਅਫਸਰ ਕੋਲ ਪੈਣੀ ਹੈ। ਸੀਨੀਅਰ ਅਫਸਰ ਵੀ ਉਹੀ ਬੰਦਾ MD ਹੈ।
ਤਾਂ ਜਿਹਨੇ ਪਹਿਲਾਂ ਸਜ਼ਾ ਦਿੱਤੀ ਹੈ, ਉਹ ਤਾਂ ਸਜ਼ਾ ਬਰਕਰਾਰ ਰੱਖੇਗਾ। ਜਦੋਂ ਸਜ਼ਾ ਬਰਕਰਾਰ ਰੱਖਦੇ ਆ ਤਾਂ ਦੋਸ਼ੀ ਹਾਈ ਕੋਰਟ ਪਹੁੰਚ ਜਾਂਦੇ ਆ ਕਿ ਦੇਖੋ ਜੀ, ਉਸੇ ਨੇ ਮੈਨੂੰ ਸਜ਼ਾ ਦਿੱਤੀ ਸੀ, ਉਸੇ ਨੇ ਮੇਰੀ ਇਨਕੁਆਇਰੀ ਕੀਤੀ, ਮੇਰੇ ਨਾਲ ਤਾਂ ਇਨਸਾਫ ਨਹੀਂ ਹੋਇਆ। ਉਹ ਮਾਮਲੇ ਹਾਈ ਕੋਰਟ ਲਟਕਦੇ ਰਹਿੰਦੇ ਆ। ਉਹ ਵੀ ਹੁਣ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਨੋਟੀਫਿਕੇਸ਼ਨ ਤਾਂ ਇੱਕ ਆ ਚੁੱਕੀ ਹੈ, ਦੂਜੀ ਆਣੀ ਹੈ। ਹੁਣ ਮੈਨੂੰ ਲੱਗਦਾ ਕਿ ਫਿਰ ਹੋਰ ਵਿੱਚ ਦੀ ਖਬਰ ਹੈ ਕਿ ਜਿਸ ਤਰ੍ਹਾਂ ਪ੍ਰਾਈਵੇਟ ਬੈਂਕ ਹੈ ਜਾਂ ਨੈਸ਼ਨਲਾਈਜ਼ਡ ਬੈਂਕ ਹੈ, ਉਸ ਤਰੀਕੇ ਨਾਲ ਵੀ ਇਹਨਾਂ ਬੈਂਕਾਂ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੁਣ ਦੀ ਸਰਕਾਰ ਵੱਲੋਂ, ਤੇ ਪਿਛਲੀ ਸਰਕਾਰ ਨੇ ਮਾੜੀ ਮੋਟੀ ਕੋਸ਼ਿਸ਼ ਕੀਤੀ ਹੈ।
ਵੱਡੀ ਗੱਲ ਤੇ ਇਹ ਹੈ ਕਿ ਜਿਹੜਾ ਚੂਨਾ ਲੱਗਿਆ ਜਾਂ ਲੋਕਾਂ ਦੇ ਜੇਬ ਚੋਂ ਪੈਸਾ ਕੱਢਿਆ ਗਿਆ ਨਜਾਇਜ਼ ਢੰਗ ਨਾਲ, ਉਹ ਬੰਦੇ ਕਦੋਂ ਅੰਦਰ ਜਾਣਗੇ? ਵਿਜੀਲੈਂਸ ਦੀ ਜਿਹੜੀ ਜਾਂਚ ਆ, ਉਹ ਕਿੱਥੇ ਕੁ ਪਹੁੰਚ ਗਈ? ਤੁਹਾਡੇ ਬਿਆਨ ਵਗੈਰਾ ਹੋ ਗਏ?
ਦੇਖੋ, ਵਿਜੀਲੈਂਸ ਦੀ ਜਾਂਚ ਜਿਹੜੀ ਹੁਣ ਮੈਨੂੰ ਪਤਾ ਲੱਗਿਆ, ਜਿਹੜੀ ਪੰਜਾਬ ਸਰਕਾਰ ਨੇ ਹਦਾਇਤਾਂ ਕੀਤੀਆਂ, ਤਾਂ ਬਿਜਲੀ ਬਿਊਰੋ ਨੇ ਚਿੱਠੀ ਪੱਤਰ ਵੀ ਕੀਤਾ। ਉਹ ਚਿੱਠੀ ਵੀ ਹੈ ਬਿਜਲੀ ਬਿਊਰੋ ਦੀ, ਮੇਰੇ ਕੋਲ ਇਸ ਸਮੇਂ ਪਹੁੰਚੀ ਨਹੀਂ ਹੈ, ਕਿਸੇ ਪੱਤਰਕਾਰ ਦੋਸਤਾਂ ਕੋਲ ਹੈ, ਕਿ ਹੁਣ ਹਰੇਕ ਜ਼ਿਲ੍ਹੇ ਦੀ ਅਲੱਗ-ਅਲੱਗ ਇਨਕੁਆਇਰੀ ਸਟਾਰਟ ਹੋਏਗੀ।
ਓਕੇ।
ਤੇ ਜਿਹੜੇ ਮੈਂ 98 ਕਰੋੜ ਕਹਿ ਰਿਹਾ, ਹੋ ਸਕਦਾ 98 ਨਹੀਂ, ਇਹ 980 ਕਰੋੜ ਨਿਕਲੇ।
ਓਕੇ।
ਕਿਸਾਨਾਂ ਨਾਲ ਵੱਡਾ ਧੱਕਾ। ਜਿਹੜੇ ਕਿਸਾਨ ਖੇਤਾਂ 'ਚ ਯੂਰੀਆ ਜਾਂ ਬੀਜ ਪਾਉਣ ਵਾਸਤੇ, ਫਸਲ ਬੀਜ ਵਾਸਤੇ ਲੋਨ ਲੈਂਦੇ ਆ, ਉਹ ਲੋਨ ਫਸਲ ਕੱਟੇ ਤੋਂ ਵਾਪਸ ਕਰ ਦਿੰਦੇ ਆ। ਤਾਂ ਸੈਂਟਰ ਗਵਰਨਮੈਂਟ ਦੀ ਸਕੀਮ ਦੇ ਮੁਤਾਬਕ ਨਬਾਰਡ ਜਿਹੜਾ ਹੈ, ਉਹ ਲੋਨ ਦੇ ਵਿੱਚ ਕੁਝ ਪਰਸੈਂਟੇਜ ਛੋਟ ਦਿੰਦਾ। ਉਹ ਛੋਟ ਤਾਂ ਮਿਲਦੀ ਜੇ ਪੈਸਾ ਟਾਈਮ ਨਾਲ ਜਮ੍ਹਾਂ ਹੋਏ। ਉਹ ਟਾਈਮ ਨਾਲ ਜਮ੍ਹਾਂ ਤਾਂ ਹੋਏਗਾ ਜੇ ਇਹ ਬੈਂਕ ਦੇ ਅਫਸਰ ਨਬਾਰਡ ਨੂੰ ਰਿਪੋਰਟ ਦੇਣਗੇ। ਜੇ ਅੱਜ ਫਸਲ ਵੱਢੀ ਹੈ, ਮਹੀਨੇ 2 ਮਹੀਨੇ ਰਿਪੋਰਟ ਮਿਲ ਜਾਣੀ ਚਾਹੀਦੀ। ਇਹ ਮਾਮਲਾ ਸਾਡੇ ਧਿਆਨ 'ਚ ਹੈ, 3-3 ਸਾਲ ਰਿਪੋਰਟਾਂ ਨਹੀਂ ਜਾਂਦੀਆਂ।
ਓਕੇ।
3 ਸਾਲ ਕਿਸਾਨ ਭੁੱਲ ਜਾਂਦਾ ਕਿ ਮੇਰੇ ਪੈਸੇ ਵਾਪਸ ਆਣੇ ਸੀ ਵਿਆਜ ਦੇ। ਬੈਂਕ ਅਫਸਰ ਆਪੇ ਕੱਢ ਕੇ ਖਾ ਜਾਂਦੇ।
ਅੱਛਾ, ਵੱਡੇ ਸਕੈਂਡਲ ਨੇ ਕਿਸਾਨਾਂ ਰਗੜਾ ਲੱਗਿਆ ਹੋਇਆ ਜੀ।
ਬਹੁਤ ਵੱਡੇ ਸਕੈਂਡਲ ਹੈ। ਹਾਂ, ਔਰ ਮੇਰੇ ਕੋਲ ਹੋਰ ਵੀ ਕੇਸ ਆਏ ਆ ਇੱਦਾਂ ਦੇ। ਇੱਕ ਵਿਚਾਰਾ ਪੀਅਨ ਸੀ, ਉਹ ਪੀਅਨ ਨੂੰ ਬੈਂਕ ਦਾ ਬਣਾਤਾ, EMPLOYEE ਬਣਾਤਾ ਕਲੈਰੀਕਲ ਜੌਬ 'ਚ, ਉਹ ਹੋਰ ਅੱਗੇ ਚਲਾ ਗਿਆ। ਉਹ ਬੈਂਕ ਦਾ ਅਹਿਸਾਨ ਮੰਨਦਾ ਵੀ ਬੈਂਕ ਨੇ ਤਾਂ ਮੇਰੇ ਤੇ ਬਹੁਤ ਵੱਡਾ ਅਹਿਸਾਨ ਕਰਤਾ, ਮੈਂ ਤਾਂ ਪੀਅਨ ਨੂੰ ਰੁਲਦੇ ਨੂੰ ਵਿਚਾਰੇ ਨੂੰ ਅਫਸਰ ਬਣਾਤਾ। ਤੇ ਉਹਦੀ ਪਿੰਡ ਦੇ ਵਿੱਚ ਖਰਚਾ ਕਰਵਾਤਾ ਕੋਈ ਬਿਲਡਿੰਗ ਬਣਾਉਣ ਤੇ, ਉਹਨੇ ਹੈਸੀਅਤ ਤੋਂ ਵੱਧ ਲੋਕਾਂ ਤੋਂ ਲੈ ਕੇ ਖਰਚਾ ਕਰਤਾ। ਬਜਟ ਉਹਦਾ ਘੱਟ ਪਾਸ ਹੋਇਆ ਤੇ ਬਾਅਦ ਜਦੋਂ ਉਹਨੇ ਪੈਸੇ ਮੰਗੇ, ਉਹਨੂੰ ਤੰਗ ਕਰਨ ਲੱਗ ਪਏ, ਉਹ ਸੁਸਾਈਡ ਕਰ ਗਿਆ।
ਅੱਛਾ।
ਪਰਚਾ ਵੀ ਦਰਜ ਹੈ। ਤੇ ਹੁਣ ਜਦੋਂ ਬੰਦਾ ਮਰ ਗਿਆ, ਸਾਰਾ ਘਪਲਾ ਉਹਦੇ ਗਲ ਪਾਉਣ ਨੂੰ ਫਿਰਦੇ ਆ। ਉਹ ਸਾਰੇ ਸਬੂਤ ਮੇਰੇ ਕੋਲੇ, ਉਹ ਆਪਾਂ ਭੇਜੇ ਆ। ਇਸ ਤਰ੍ਹਾਂ ਦੇ ਬਹੁਤ ਸਾਰੇ ਘਪਲੇ।
ਜੇਲ੍ਹ ਦੇ ਜਿਹੜੇ ਅਧਿਕਾਰੀ ਨੇ, ਉਹ ਡਾਕੂ ਬਣੇ ਹੋਏ ਨੇ।
ਬੈਂਕ ਦੇ
ਸਰਕਾਰ ਦਾ ਪੂਰਾ ਧਿਆਨ ਹੈ ਨਹੀਂ ਸੀ ਉਹਨਾਂ ਵੱਲ ਪਹਿਲਾਂ। ਹੁਣ ਤੁਹਾਨੂੰ ਲੱਗਦਾ ਕਿ ਸਰਕਾਰ ਦਾ ਧਿਆਨ ਹੋ ਗਿਆ, ਕਿਉਂਕਿ ਕੈਬਨਿਟ ਦੇ ਵਿੱਚ ਵੀ ਕੁਝ ਤਬਦੀਲੀ ਵਾਲੇ ਜਿਹੜੇ ਹੈਗਾ ਮਤੇ ਪਾਏ ਨੇ ਤੇ ਇਹ ਵੀ ਨਵਾਂ ਕਾਨੂੰਨ ਬਣਾ ਰਹੇ ਨੇ ਕਿ ਕੋਆਪਰੇਟਿਵ ਬੈਂਕ ਤੇ ਸਹੀ ਜਿਹੜੀ ਨਜ਼ਰਸਾਨੀ ਕੀਤੀ ਜਾਵੇ।
ਥੋੜ੍ਹੀ ਜਿਹੀ ਇੱਕ ਨੁਕਸ ਹੈ, ਲੋਕਾਂ ਨੂੰ ਸਾਥ ਦੇਣਾ ਚਾਹੀਦਾ ਸਰਕਾਰ ਦਾ ਜੇ ਸਹੀ ਹੈ। ਜਿਹੜੀ ਦੁਆਬਾ ਬੈਲਟ ਹੈ ਪੰਜਾਬ ਦੀ, ਇੱਥੇ ਦੇ NRI ਹੈ, ਉਹ ਵਿਦੇਸ਼ਾਂ ਸੈਟਲਡ ਹੈ, ਉਹਨਾਂ ਨੂੰ ਲੋਨ ਲੈਣ ਦੀ ਲੋੜ ਨਹੀਂ, ਉਹ ਖੇਤੀ ਵੀ ਨਹੀਂ ਕਰਦੇ ਬਹੁਤੇ। ਉਹਨਾਂ ਕੋਲ ਹਜ਼ਾਰ ਹਜ਼ਾਰ ਕਰੋੜ, 2-2 ਹਜ਼ਾਰ ਕਰੋੜ ਇੱਕ ਇੱਕ ਜ਼ਿਲ੍ਹੇ ਦਾ ਪਿਆ।
ਉਹ ਤਾਂ ਉਹਨਾਂ ਕੋਲ ਲੋਨ ਜਾਂਦੇ ਨੇ, ਉਹ ਪ੍ਰੋਫਿਟ ਦੇ ਵਿੱਚ ਬੈਂਕ ਹਜ਼ਾਰਾਂ ਕਰੋੜ ਦੇ ਮਾਲਕ ਹੈ। ਜਿਹੜੀ ਮਾਲਵਾ ਬੈਲਟ ਹੈ, ਮਾਲਵਾ ਬੈਲਟ 'ਚ ਲੋਕਾਂ ਨੇ ਦੱਬ ਕੇ ਲੋਨ ਲਏ ਹੈ, ਉੱਥੇ ਰਿਕਵਰੀ ਬਹੁਤੀ ਨਹੀਂ ਹੈ, ਉਹ ਬੈਂਕ ਘਾਟੇ ਜਾ ਰਹੇ ਹੈ। ਹੁਣ ਅੜਚਣ ਇਹ ਹੈ, ਰਿਜ਼ਰਵ ਬੈਂਕ ਦੀ ਗਾਈਡਲਾਈਨ ਦੇ ਮੁਤਾਬਕ ਜੇ ਬੈਂਕ ਮਰਜ ਹੋਣੇ ਹੈ ਤਾਂ ਉਹ ਜਿਹੜੀ ਦੁਆਬਾ ਬੈਲਟ ਹੈ, ਉਹ ਕਹਿੰਦੇ ਅਸੀਂ ਬੈਂਕ ਦੇ ਵਿੱਚ ਕਿਉਂ ਜਾਈਏ ਸਟੇਟ 'ਚ, ਸਾਡੇ ਪੈਸੇ ਬਰਬਾਦ ਹੋ ਜਾਣਗੇ। ਇਸ ਤਰ੍ਹਾਂ ਦੀ ਕੁਝ ਅੜਚਨਾਂ ਆ ਰਹੀਆਂ, ਉਹ ਜੇ ਰਲ ਮਿਲ ਕੇ ਕੋਈ
ਤੁਹਾਨੂੰ ਲੱਗਦਾ ਕਿ ਵਿਜੀਲੈਂਸ ਇਹਦੀ ਸਹੀ ਜਾਂਚ ਕਰੇਗੀ? ਪਰ ਅਮਰੂਦ ਬਾਗ ਘੁਟਾਲੇ ਵਾਂਗੂ ਤਾਂ ਨਹੀਂ ਕੰਮ ਹੋਏਗਾ?
ਅਮਰੂਦ ਮੈਨੂੰ ਲੱਗਦਾ ਹੋਣਾ ਚਾਹੀਦਾ ਵਧੀਆ ਕੰਮ ਇਸ 'ਚ, ਕਿਉਂ ਨਹੀਂ, ਕਿਉਂ ਵਧੀਆ ਕੰਮ ਹੋਣਾ ਚਾਹੀਦਾ। ਅਮਰੂਦ ਬਾਗ ਘੁਟਾਲੇ ਤਾਂ ਕੋਈ 100 ਕਰੋੜ ਦੇਣ ਨੂੰ ਵੀ ਤਿਆਰ ਬੈਠਾ ਸੀ। ਜਿਹੜੇ ਅਫਸਰ ਨੇ ਘਪਲੇ 2 ਕਰੋੜ ਦਾ ਕੀਤਾ, ਕਿੰਨੇ ਦੇ ਦੇਗਾ? ਇਹ ਕਿਹੜੇ ਇੱਕ ਬੰਦੇ ਨੇ ਕੀਤਾ, ਸੈਂਕੜੇ ਲੋਕ ਆਣਗੇ। ਇਸ ਕਰਕੇ ਇਹਦੇ ਦੱਬਣ ਦੁੱਬਣ ਵਿੱਚ ਮਾੜਾ ਮੋਟਾ ਲੱਖ ਲੁੱਖ 2 4 5 10 20 ਲੱਖ ਤਾਂ ਦੇ ਸਕਦਾ ਕੋਈ। ਜੇ ਕਹੋ ਵੀ 50 ਕਰੋੜ ਦੇ ਦੇਗਾ, 100 ਕਰੋੜ ਦੇ ਦੇਗਾ ਪੀਐਸਏ ਸਕੈਮ ਦੇ ਤਾਂ ਉਹ ਐਡੀ ਵੱਡੀ ਰਿਸ਼ਵਤ ਦੇਣੀ ਨਹੀਂ। ਦੂਜਾ ਸਰਕਾਰ ਦਾ ਵੀ ਟਾਈਮ ਘੱਟ ਰਹਿ ਗਿਆ, ਸਰਕਾਰ ਵੀ ਮੈਨੂੰ ਲੱਗਦਾ ਵੀ ਖਾਸ ਧਿਆਨ ਦੇਵੇਗੀ।
ਕਰਨਾ ਪਏਗਾ।
ਹਾਂ, ਫਿਰ ਲੋਕਾਂ 'ਚ ਫਿਰ 90 ਬ੍ਰਾਂਚਾਂ, ਮੈਂ ਕਿਹਾ ਪੂਰੇ ਪੰਜਾਬ ਦੀਆਂ 90 ਬ੍ਰਾਂਚਾਂ 'ਚ ਕਿੰਨਾ ਪੋਜ਼ਿਟਿਵ ਮਾਹੌਲ ਹੋ ਜਾਏਗਾ ਪੰਜਾਬ ਸਰਕਾਰ ਲਈ ਵੀ ਇਹਦਾ ਕੰਮ ਵਧੀਆ ਕਰਤਾ।
ਠੀਕ ਹੈ।
ਹਾਂ ਜੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਤਨਾਮ ਸਿੰਘ ਦਾਊ, ਸਮਾਜ ਸੇਵੀ ਨੇ, ਜਿਨ੍ਹਾਂ ਨੇ ਕੋਆਪਰੇਟਿਵ ਬੈਂਕਾਂ ਦੇ ਸਕੈਂਡਲ ਦੀ ਡਿਟੇਲ ਵਿੱਚ ਗੱਲ ਕੀਤੀ ਹੈ। ਹੁਣ ਦੇਖਦੇ ਹਾਂ ਵਿਜੀਲੈਂਸ ਇਸ ਮਾਮਲੇ ਦੀ ਜਾਂਚ ਕਦੋਂ ਤੱਕ ਮੁਕੰਮਲ ਕਰੇਗੀ ਤੇ ਕਦੋਂ ਤੱਕ ਜਿਹੜੇ ਮੁਲਜ਼ਮ ਨੇ ਉਹ ਜੇਲ੍ਹ ਦੀਆਂ ਹਵਾਵਾਂ ਲੈਣਗੇ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।